ਚੰਡੀਗੜ੍ਹ ਦੀ ਸੁਖਨਾ ਝੀਲ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ 10ਵੀਂ ਚ ਪੜ੍ਹਦੀ ਵਿਦਿਆਰਥਣ ਦੇ ਵੱਲੋਂ ਆਪਣੀ ਜਾਨ ਲੈ ਲਈ ਗਈ। ਦੱਸ ਦਈਏ ਕਿ 10ਵੀਂ ਕਲਾਸ 'ਚ ਇਹ ਪੜ੍ਹਦੀ ਵਿਦਿਆਰਥਣ ਦੇਰ ਰਾਤ ਆਪਣੇ ਘਰੋਂ ਨਿਕਲ ਜਾਂਦੀ ਹੈ, ਜਿਸ ਤੋਂ ਬਾਅਦ ਸੁਖਨਾ ਝੀਲ ਤੋਂ ਇਹ ਸੂਚਨਾ ਮਿਲਦੀ ਹੈ ਕਿ ਇੱਕ ਲੜਕੀ ਡੁੱਬ ਰਹੀ ਹੈ, ਜਿਸ ਤੋਂ ਬਾਅਦ ਗੋਤਾਖੋਰਾਂ ਦੇ ਵੱਲੋਂ ਇਸ ਲੜਕੀ ਨੂੰ ਸੁਖਨਾ ਝੀਲ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਜਵਾਬ ਦੇ ਦਿੱਤਾ ਜਾਂਦਾ ਹੈ ਕਿ ਇਹ ਜੋ ਲੜਕੀ ਸੀ, ਜਿਸ ਦੀ ਪਹਿਚਾਣ 15 ਸਾਲਾਂ ਦੀ ਤਨੂ ਵਜੋਂ ਹੋਈ ਹੈ, ਉਹ ਇਸ ਦੁਨੀਆ ਤੋਂ ਜਾ ਚੁੱਕੀ ਹੈ। ਤਾਂ ਹੈਰਾਨ ਕਰਨ ਵਾਲਾ ਮਾਮਲਾ ਚੰਡੀਗੜ੍ਹ ਦੀ ਸੁਖਨਾ ਝੀਲ ਤੋਂ ਸਾਹਮਣੇ ਆਇਆ, ਜਿੱਥੇ 10ਵੀਂ ਚ ਪੜ੍ਹਦੀ ਵਿਦਿਆਰਥਣ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ 15 ਸਾਲਾਂ ਦੀ ਤਨੂ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਦੱਸ ਦਈਏ ਕਿ ਪੁਲਿਸ ਨੂੰ ਮੌਕੇ ਤੋਂ ਜੋ ਘਰੋਂ ਨੋਟ ਵੀ ਬਰਾਮਦ ਹੋਇਆ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਮੰਮੀ-ਪਾਪਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਅਤੇ ਮੈਂ ਤੁਹਾਨੂੰ ਸੁਖਨਾ ਝੀਲ ਤੇ ਮਿਲਾਂਗੀ। ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਲੜਕੀ ਨੂੰ ਲੱਭਿਆ ਜਾਂਦਾ ਹੈ ਤੇ ਸੂਚਨਾ ਮਿਲਦੀ ਹੈ ਕਿ ਉਹਨਾਂ ਦੀ ਲੜਕੀ ਦੇ ਨਾਲ ਇਹ ਭਾਣਾ ਵਾਪਰ ਚੁੱਕਿਆ ਹੈ। ਤਾਂ ਚੰਡੀਗੜ੍ਹ ਦੇ ਸੈਕਟਰ 7 ਦੇ ਸਰਕਾਰੀ ਸਕੂਲ 'ਚ ਪੜ੍ਹਦੀ ਸੀ ਇਹ 15 ਸਾਲਾਂ ਦੀ ਤਨੂ, ਜਿਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਆਪਣੀ ਜਾਨ ਜੋ ਹੈ ਉਹ ਇਸ ਲੜਕੀ ਦੇ ਵੱਲੋਂ ਲੈ ਲਈ ਗਈ ਹੈ। ਉੱਥੇ ਪੁਲਿਸ ਨੇ ਜੋ ਸੁਸਾਈਡ ਨੋਟ ਜੋ ਪੁਲਿਸ ਨੂੰ ਮਿਲਿਆ ਸੀ, ਉਹ ਪੁਲਿਸ ਨੇ ਸੁਸਾਈਡ ਨੋਟ ਬਰਾਮਦ ਕੀਤਾ ਹੈ ਤੇ ਅਗਲੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਬਣਦੀ ਕਾਰਵਾਈ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸੁਖਨਾ ਝੀਲ ਤੇ ਜੋ ਚੌਂਕੀ ਹੈ, ਉੱਥੇ ਇਨਫੋਰਮੇਸ਼ਨ ਪਹੁੰਚਦੀ ਹੈ ਕਿ ਸੁਖਨਾ ਝੀਲ ਦੇ ਵਿੱਚ ਇੱਕ ਲੜਕੀ ਡੁੱਬ ਰਹੀ ਹੈ, ਜਿਸ ਤੋਂ ਬਾਅਦ ਗੋਤਾਖੋਰਾਂ ਦੇ ਵੱਲੋਂ ਤਲਾਸ਼ ਜੋ ਹੈ, ਭਾਲ ਜੋ ਹੈ ਲੜਕੀ ਦੀ ਕੀਤੀ ਜਾਂਦੀ ਹੈ ਤੇ ਲੜਕੀ ਜੋ ਹੈ ਉਹ ਮਿਲਦੀ ਹੈ ਝੀਲ ਦੇ ਵਿੱਚੋਂ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਇਹ ਜਵਾਬ ਦੇ ਦਿੱਤਾ ਜਾਂਦਾ ਹੈ ਕਿ ਉਹ ਲੜਕੀ ਹੁਣ ਇਸ ਦੁਨੀਆ 'ਚ ਨਹੀਂ ਰਹੀ। ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੇ ਆਪਣੀ 15 ਸਾਲਾਂ ਦੀ ਲਾਡਲੀ ਧੀ ਨੂੰ ਗਵਾ ਦਿੱਤਾ ਹੈ। 15 ਸਾਲਾਂ ਦੀ ਤਨੂ ਵਜੋਂ ਇਸ ਲੜਕੀ ਦੀ ਪਹਿਚਾਣ ਹੋਈ ਹੈ। ਦੱਸ ਦਈਏ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਇਹ ਲੜਕੀ ਜੋ ਹੈ ਉਹ ਦੱਸੀ ਜਾ ਰਹੀ ਹੈ। ਸੁਸਾਈਡ ਨੋਟ ਪੁਲਿਸ ਨੇ ਮੌਕੇ ਤੋਂ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਲਿਖਿਆ ਸੀ ਕਿ ਮੰਮੀ-ਪਾਪਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਤੁਹਾਨੂੰ ਸੁਖਨਾ ਝੀਲ ਤੇ ਮਿਲਾਂਗੀ। ਪਰ ਪਰਿਵਾਰ ਨੂੰ ਜਦ ਪਤਾ ਲੱਗਿਆ ਕਿ ਉਹਨਾਂ ਦੀ ਲੜਕੀ ਦੇ ਨਾਲ ਇਹ ਭਾਣਾ ਵਾਪਰ ਗਿਆ ਹੈ, ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। 10ਵੀਂ ਕਲਾਸ ਦੇ ਵਿੱਚ ਲੜਕੀ ਜੋ ਸੀ ਉਹ ਪੜ੍ਹਦੀ ਸੀ ਤੇ ਸਰਕਾਰੀ ਸਕੂਲ ਸੈਕਟਰ 7 ਸਥਿਤ ਸਰਕਾਰੀ ਸਕੂਲ ਦੇ ਵਿੱਚ ਇਹ ਲੜਕੀ ਪੜ੍ਹਦੀ ਸੀ, ਜਿਸ ਦੇ ਵੱਲੋਂ ਇਹ ਖੌਫਨਾਕ ਕਦਮ ਜੋ ਹੈ ਉਹ ਚੁੱਕ ਲਿਆ ਗਿਆ। ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਜੋ ਕੀਤੀ ਜਾਏਗੀ। ਪੁਲਿਸ ਦੇ ਵੱਲੋਂ, ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜੇਕਰ ਕੋਈ ਹੋਰ ਪਹਿਲੂ ਸਾਹਮਣੇ ਆਉਂਦਾ ਹੈ ਤਾਂ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਜੋ ਹੈ ਕੀਤੀ ਜਾਵੇ। ਤਾਂ ਸੁਖਨਾ ਝੀਲ ਤੋਂ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ 10ਵੀਂ ਚ ਪੜ੍ਹਦੀ ਵਿਦਿਆਰਥਣ ਦੇ ਵੱਲੋਂ ਆਪਣੀ ਜਾਨ ਲੈ ਲਈ ਗਈ, ਆਪਣੀ ਜੀਵਨ ਲੀਲਾ ਜੋ ਹੈ ਉਹ 15 ਸਾਲਾਂ ਦੀ ਤਨੂ ਦੇ ਵੱਲੋਂ ਸਮਾਪਤ ਕਰ ਲਈ ਗਈ ਹੈ।